ਲਓ ਜੀ ਲਓ, ਆ ਗਏ ਤਿੰਨ ਸੌ ਵਾਲੇ ਸੂਟ ਜੀ, ਤਿੰਨ ਸੌ ਵਾਲੇ ਸੂਟ ਸਿਰਫ ਔਰ ਸਿਰਫ ਤਿੰਨ ਸੌ ਰੁਪਏ ਦੇ ਵਿੱਚ ਜੀ। ਦੇਖੋ ਜੀ, ਬਹੁਤ ਸੋਹਣੇ ਪ੍ਰਿੰਟ ਆਣੇ ਤਿੰਨ ਸੌ ਰੁਪਏ ਦੇ ਵਿੱਚ। ਵੀਡੀਓ ਨੂੰ ਲਾਸਟ ਤੱਕ ਦੇਖਿਓ ਜੀ ਤੇ ਆਪਾਂ ਤੁਹਾਨੂੰ ਪ੍ਰਿੰਟ ਹੋਰ ਵੀ ਬਹੁਤ ਦਿਖਾਵਾਂਗੇ ਜੀ। ਕੁਆਲਿਟੀ ਬਹੁਤ ਸੋਹਣੇ ਕੱਪੜੇ ਜੀ, ਗਰਮੀਆਂ ਵਾਲਾ ਕੱਪੜਾ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੁਹਾਡਾ ਸਭ ਦਾ ਸਵਾਗਤ ਹੈ ਸਾਡੇ YouTube channel ਤੇ। ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਨਾਲ ਹੀ ਬੈਲ ਆਈਕਨ ਤੇ ਕਰ ਦਿਓ ਪ੍ਰੈਸ, ਤਾਂ ਕਿ ਸਾਡੀ ਆਉਣ ਵਾਲੀ ਹਰ ਨਈ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਕਾਟਨ ਦੇ ਸੂਟ ਲੈ ਕੇ ਆਏ ਹਾਂ ਜੀ। ਸੂਟ ਬਹੁਤ ਸੋਹਣੇ ਡਿਸਕਾਊਂਟ ਰੇਟ 'ਚ ਆਏ ਨੇ ਜੀ। ਹਾਂਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਜੀ, ਆਪਣੇ ਲਈ ਅੱਜ ਵੱਡੇ ਪੰਨੇ ਦੇ ਪ੍ਰਿੰਟ ਆਏ ਨੇ, ਬਹੁਤ ਹੀ ਸੋਹਣੇ ਜੀ। ਚੈੱਕ ਕਰੋ ਜੀ, ਕੱਪੜਾ ਹੀ ਬਹੁਤ ਸੋਹਣਾ ਜੀ, ਕਾਟਨ ਦੇ ਵਿੱਚ ਜੀ। ਡੇਢ ਮੀਟਰ ਪਣਾ ਹੋਏਗਾ ਜੀ ਇਹਦਾ। ਲਓ ਜੀ, ਪ੍ਰਿੰਟ ਚੈੱਕ ਕਰੋ, ਬਹੁਤ ਸੋਹਣੇ ਪ੍ਰਿੰਟ ਆਏ ਨੇ ਜੀ। ਲਓ ਜੀ, ਦੇਖੋ ਜੀ, ਬਿਲਕੁਲ ਨਵੇਂ ਪ੍ਰਿੰਟ ਆਏ ਨੇ ਜੀ। ਸਕਰੀਨਸ਼ਾਟ ਲੈ ਕੇ ਤੁਸੀਂ ਇਸ ਦਾ ਆਰਡਰ ਬੁੱਕ ਕਰ ਸਕਦੇ ਹੋ ਜੀ। ਲਓ ਜੀ, ਪ੍ਰਿੰਟ ਹੋਰ ਵੀ ਬਹੁਤ ਸਾਰੇ ਆਏ ਨੇ ਜੀ। ਲਓ ਜੀ, ਚੈੱਕ ਕਰੋ ਪ੍ਰਿੰਟ ਜੀ। ਲਓ ਜੀ, ਇਹ ਸਾਰੇ ਵੱਡੇ ਪਣੇ ਦੇ ਨੇ ਜੀ, ਕਾਟਨ 'ਚ। ਲਓ ਜੀ, ਕਿਆ ਬਾਤ ਹੈ, ਕੱਪੜਾ ਬਹੁਤ ਸੌਫਟ ਹੈ ਜੀ, ਗਰਮੀਆਂ ਵਾਲਾ ਕੱਪੜਾ ਹੈ ਜੀ। ਡੇਢ ਮੀਟਰ ਪਣਾ ਜੀ ਇਹਦਾ। ਲਓ ਜੀ, ਕਰੋ ਚੈੱਕ ਜੀ। ਦੇਖੋ ਜੀ, ਔਰ ਸਾਰੇ ਨੇ ਡਿਸਕਾਊਂਟ ਰੇਟ 'ਚ ਆਏ ਨੇ ਜੀ। ਲਓ ਜੀ, ਦੇਖੋ ਜੀ, ਇੱਕ ਇਹ ਵਾਲਾ ਪ੍ਰਿੰਟ ਹੈ ਜੀ, ਦੇਖੋ ਜੀ, ਲਵੈਂਡਰ ਕਲਰ ਦੇ ਵਿੱਚ ਪ੍ਰਿੰਟ ਬਹੁਤ ਸੋਹਣਾ ਜੀ, ਕੱਪੜਾ ਵੀ ਬਹੁਤ ਸੋਹਣਾ ਜੀ। ਲਓ ਜੀ, ਕਰੋ ਚੈੱਕ ਜੀ। ਇੱਕ ਪ੍ਰਿੰਟ ਆ ਗਿਆ ਇਹ ਵਾਲਾ ਜੀ। ਲਓ ਜੀ, ਪਿੰਕ ਕਲਰ ਜੀ, ਪ੍ਰਿੰਟ ਬਹੁਤ ਪਿਆਰਾ ਜੀ, ਡਿਜੀਟਲ ਪ੍ਰਿੰਟ ਹੈ ਜੀ। ਦੇਖੋ ਜੀ, ਵੱਡੇ ਫਲਾਵਰ 'ਚ ਜੀ, ਪੀਸ ਬਹੁਤ ਸੋਹਣਾ। ਲਓ ਜੀ, ਔਰ ਇੱਕ ਪ੍ਰਿੰਟ ਆ ਗਿਆ ਇਹ ਵਾਲਾ, ਦੇਖੋ ਜੀ, ਕਿਆ ਬਾਤ ਹੈ। ਦੇਖੋ ਜੀ, ਪ੍ਰਿੰਟ ਦੇਖੋ ਜੀ, ਕਿਆ ਬਾਤ ਹੈ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਲਓ ਜੀ, ਬਲੂ ਕਲਰ ਦੇ ਵਿੱਚ ਜੀ, ਵਾਈਟ ਗਰਾਊਂਡ ਦੇ ਉੱਪਰ ਜੀ, ਕਿਆ ਬਾਤ ਹੈ, ਕੱਪੜਾ ਬਹੁਤ ਸੋਹਣਾ ਜੀ, ਕਾਟਨ ਦਾ ਕੱਪੜਾ ਜੀ। ਲਓ ਜੀ, ਕੁਆਲਿਟੀ ਬਹੁਤ ਸੋਹਣੇ ਕੱਪੜੇ ਦੀ, ਗਰਮੀਆਂ ਵਾਲਾ ਕੱਪੜਾ ਜੀ। ਲਓ ਜੀ, ਸਾਰੇ ਡਿਸਕਾਊਂਟ ਰੇਟ 'ਚ ਆਏ ਨੇ ਜੀ। ਵੀਡੀਓ ਨੂੰ ਲਾਸਟ ਤੱਕ ਦੇਖਿਓ ਜੀ ਤੇ ਆਪਾਂ ਤੁਹਾਨੂੰ ਪ੍ਰਿੰਟ ਹੋਰ ਵੀ ਬਹੁਤ ਦਿਖਾਵਾਂਗੇ ਜੀ। ਦੇਖੋ ਜੀ, ਇੱਕ ਇਹ ਵਾਲਾ ਕਲਰ ਸੀਗਾ ਫਿਰੋਜ਼ੀ ਕਲਰ ਜੀ। ਇੱਕ ਸ਼ੇਡ ਆਪਾਂ ਦਾ ਨੀਚੇ ਦਿਖਾਇਆ ਤੁਹਾਨੂੰ ਜੀ, ਇੱਕ ਲਵੈਂਡਰ ਸ਼ੇਡ ਜੀ, ਇੱਕ ਇਹ ਹੈਗਾ ਫਿਰੋਜ਼ੀ ਕਲਰ ਜੀ। ਦੇਖੋ ਜੀ, ਕਲਰ ਹੀ ਬਹੁਤ ਪਿਆਰਾ ਜੀ ਫਿਰੋਜ਼ੀ। ਲਓ ਜੀ, ਗਰਮੀਆਂ ਵਾਲੇ ਸ਼ੇਡ ਨੇ ਸਾਰੇ ਜੀ। ਲਓ ਜੀ, ਸਕਰੀਨਸ਼ਾਟ ਲਈ ਚਲੋ ਜੀ, ਆਰਡਰ ਬੁੱਕ ਕਰੀ ਚਲੋ ਜੀ। ਰੇਟ ਦੀ ਗੱਲ ਕਰੀਏ, ਰੇਟ ਰਹੇਗਾ ਸਿਰਫ ਔਰ ਸਿਰਫ ਇਹਦਾ ਤਿੰਨ ਸੌ ਰੁਪਏ ਜੀ। ਹਾਂਜੀ, ਤੁਸੀਂ ਬਿਲਕੁਲ ਸਹੀ ਸੁਣਿਆ ਜੀ, ਰੇਟ ਰਹੇਗਾ ਸਿਰਫ ਔਰ ਸਿਰਫ ਤਿੰਨ ਸੌ ਰੁਪਏ ਜੀ। ਲਓ ਜੀ, ਲਓ ਸਕਰੀਨਸ਼ਾਟ ਤੇ ਕਰੋ ਆਰਡਰ ਬੁੱਕ ਜੀ। ਦੇਖੋ ਜੀ, ਲਓ ਜੀ, ਨਵੇਂ ਨਵੇਂ ਪ੍ਰਿੰਟ ਜੀ, ਕਿਆ ਬਾਤ ਹੈ। ਦੇਖੋ ਜੀ, ਸਾਰੇ ਕਾਟਨ ਚ ਨੇ ਜੀ ਵਾਲੇ ਜੀ। ਔਰ ਇੱਕ ਪ੍ਰਿੰਟ ਆ ਗਿਆ ਇਹ ਵਾਲਾ, ਦੇਖੋ ਜੀ, ਪ੍ਰਿੰਟ ਇਹ ਵੀ ਬਹੁਤ ਪਿਆਰਾ ਜੀ। ਦੇਖੋ ਜੀ, ਕਿਆ ਬਾਤ ਹੈ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਲਓ ਸਕਰੀਨਸ਼ਾਟ ਤੇ ਕਰੋ ਆਰਡਰ ਬੁੱਕ ਜੀ। ਇੱਕ ਪ੍ਰਿੰਟ ਆਇਆ ਵਾਲਾ, ਦੇਖੋ ਜੀ, ਬਲੈਕ ਕਲਰ ਦੇ ਵਿੱਚ। ਦੇਖੋ ਜੀ, ਪ੍ਰਿੰਟਿੰਗ ਬਹੁਤ ਪਿਆਰੀ ਹੈ ਜੀ। ਦੇਖੋ ਜੀ, ਕਿਆ ਬਾਤ ਹੈ, ਬਹੁਤ ਸੋਹਣਾ ਪ੍ਰਿੰਟ ਹੈ ਜੀ, ਬਹੁਤ ਹੀ ਸੋਹਣਾ, ਬਲੈਕ ਕਲਰ ਦੇ ਉੱਪਰ ਜੀ।
ਲਓ ਜੀ, ਦੇਖੋ ਜੀ, ਕੱਪੜੇ ਦੀ ਕੁਆਲਿਟੀ ਬਹੁਤ ਸੋਹਣੀ ਹੈ ਜੀ। ਲਓ ਜੀ, ਕਰੋ ਚੈੱਕ ਜੀ। ਲਓ ਜੀ, ਫਟਾਫਟ ਸਕਰੀਨਸ਼ਾਟ ਲਓ ਤੇ ਕਰੋ ਆਰਡਰ ਬੁੱਕ ਜੀ। ਰੇਟ ਸਿਰਫ ਔਰ ਸਿਰਫ ਤਿੰਨ ਸੌ ਰੁਪਏ ਜੀ। ਹਾਂਜੀ, ਰੇਟ ਸਿਰਫ ਔਰ ਸਿਰਫ ਤਿੰਨ ਸੌ ਰੁਪਏ ਜੀ। ਲਓ ਸਕਰੀਨਸ਼ਾਟ ਤੇ ਕਰੋ ਆਰਡਰ ਬੁੱਕ ਜੀ। ਪ੍ਰਿੰਟ ਬਹੁਤ ਆਏ ਨੇ ਜੀ ਆਪਣੇ ਲਵੇ। ਲਓ ਜੀ, ਦੇਖੋ ਜੀ, ਸਕਾਈ ਕਲਰ ਦੇ ਵਿੱਚ ਦੇਖੋ ਜੀ, ਪ੍ਰਿੰਟ ਹੈ ਜੀ ਬਹੁਤ ਸੋਹਣਾ। ਲਓ ਜੀ, ਦੇਖੋ ਜੀ ਪ੍ਰਿੰਟ, ਕਿਆ ਬਾਤ ਹੈ। ਸਕਾਈ ਕਲਰ ਜੀ, ਬਹੁਤ ਸੋਹਣਾ ਪ੍ਰਿੰਟ ਹੈ ਜੀ, ਬਹੁਤ ਹੀ ਸੋਹਣਾ ਜੀ। ਤੁਸੀਂ ਇਹਦਾ ਫਰੋਕ ਸੂਟ ਵੀ ਬਣਾ ਸਕਦੇ ਹੋ ਜੀ। ਦੇਖੋ ਜੀ, ਤੁਸੀਂ ਇਹਦਾ ਫਰੋਕ ਸੂਟ ਵੀ ਬਣਾ ਸਕਦੇ ਹੋ, ਫਰੋਕ ਸੂਟ ਵੀ ਬਹੁਤ ਸੋਹਣੇ ਬਣਦੇ ਨੇ ਇਹਨਾਂ ਦੇ ਜੀ। ਲਓ ਜੀ, ਬਾਕੀ ਤੁਹਾਡੀ ਚੋਇਸ ਹੈ, ਸੂਟ ਬਣਾ ਸੂਟ ਬਣਾ ਸਕਦੇ ਹੋ ਜੀ। ਲਓ ਜੀ, ਕਿਆ ਬਾਤ ਹੈ, ਦੇਖੋ ਜੀ, ਬਹੁਤ ਸੋਹਣੇ ਪ੍ਰਿੰਟ ਨੇ ਸਾਰੇ ਜੀ। ਰੇਟ ਰਹਿਣ ਵਾਲਾ ਸਿਰਫ ਔਰ ਸਿਰਫ ਤਿੰਨ ਸੌ ਰੁਪਏ ਜੀ। ਲਓ ਜੀ, ਇੱਕ ਪ੍ਰਿੰਟ ਆ ਗਿਆ ਵਾਲਾ, ਦੇਖੋ ਜੀ, ਪ੍ਰਿੰਟ ਇਹ ਵੀ ਬਹੁਤ ਸੋਹਣਾ ਜੀ। ਲਓ ਜੀ, ਨੰਬਰ ਆਪਣੇ ਚੱਲ ਰਹੇ ਨੇ ਸਕਰੀਨ ਤੇ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਇਸ ਦਾ ਆਰਡਰ ਬੁੱਕ ਕਰ ਸਕਦੇ ਹੋ ਜੀ। ਲਓ ਜੀ, ਸਾਰੇ ਕਾਟਨ 'ਚ ਨੇ ਜੀ।
ਡੱਬਾ ਭਰ ਕੇ ਸਿੱਟ ਦੇ।
ਲਓ ਜੀ, ਦੇਖੋ ਜੀ, ਪ੍ਰਿੰਟ ਬਹੁਤ ਆਏ ਨੇ ਜੀ ਇਹਦੇ। ਲਓ ਜੀ, ਅਨਲਿਮਟਿਡ ਪੀਸ ਨੇ ਜੀ, ਜਲਦੀ ਜਲਦੀ ਆਰਡਰ ਬੁੱਕ ਕਰੀ ਚੱਲੋ ਜੀ। ਲਓ ਜੀ, ਰੇਟ ਰਹੇਗਾ ਸਿਰਫ ਔਰ ਸਿਰਫ ਇਹਦਾ ਤਿੰਨ ਸੌ ਰੁਪਏ ਜੀ। ਲਓ ਜੀ, ਤਿੰਨ ਸੌ ਰੁਪਏ ਦੇ ਵਿੱਚ ਜੀ। ਦੇਖੋ ਜੀ, ਮਾਲ ਬਹੁਤ ਹੈ ਆਪਣੇ ਲਵੇ ਜੀ। ਲਓ ਜੀ, ਤਿੰਨ ਸੌ ਰੁਪਏ ਜੀ। ਵੱਡਾ ਪਣਾ ਜੀ, ਇਹ ਡੇਢ ਮੀਟਰ ਪਣਾ ਜੀ, ਕਾਟਨ ਦਾ ਕੱਪੜਾ ਜੀ, ਤਿੰਨ ਸੌ ਰੁਪਏ ਜੀ। ਲਓ ਜੀ, ਦੇਖੋ ਜੀ, ਮੀਡੀਅਮ ਕਲਰ ਦੇ ਵਿੱਚ ਜੀ, ਪ੍ਰਿੰਟ ਹੈ ਜੀ ਬਹੁਤ ਸੋਹਣਾ ਜੀ। ਦੇਖੋ ਜੀ, ਮੀਡੀਅਮ ਕਲਰ ਹੈ ਜੀ, ਪ੍ਰਿੰਟ ਬਹੁਤ ਸੋਹਣਾ ਜੀ। ਲਓ ਜੀ, ਕਿਆ ਬਾਤ ਹੈ। ਲਓ ਜੀ, ਤਿੰਨ ਸੌ। ਲਓ ਜੀ, ਸਾਰੇ ਤਿੰਨ ਸੌ ਰੁਪਏ ਦੇ ਵਿੱਚ ਨੇ, ਤਿੰਨ ਸੌ ਰੁਪਏ ਦੇ ਵਿੱਚ ਜੀ। ਸਕਰੀਨਸ਼ਾਟ ਲਓ ਤੇ ਕਰੋ ਆਰਡਰ ਬੁੱਕ ਜੀ। ਔਰ ਇੱਕ ਅਗਲੀ ਆਈਟਮ ਲੈ ਕੇ ਆਇਆ ਤੁਹਾਡੇ ਲਈ ਇਹ ਵਾਲੀ, ਦੇਖੋ ਜੀ। ਲਓ ਜੀ, ਦੇਖੋ ਜੀ, ਪੰਜ ਮੀਟਰ ਕੱਪੜਾ ਜੀ, ਪਿਓਰ ਕਾਟਨ ਦੇ ਵਿੱਚ ਜੀ। ਲਓ ਜੀ, ਪ੍ਰਿੰਟ ਬਹੁਤ ਪਿਆਰਾ ਜੀ। ਰੇਟ ਇਹਦਾ ਵੀ ਰਹੇਗਾ ਤਿੰਨ ਸੌ ਰੁਪਏ ਜੀ। ਲਓ ਜੀ, ਰੇਟ ਇਹਦਾ ਰਹੇਗਾ ਤਿੰਨ ਸੌ ਰੁਪਏ ਜੀ। ਜੇ ਤੁਸੀਂ ਦੋ ਸੂਟ ਲਓਗੇ ਇਹ ਵਾਲੇ ਜੀ, ਸਾਢੇ ਪੰਜ ਸੌ ਦੇ ਜੀ। ਹਾਂਜੀ, ਜੇ ਤੁਸੀਂ ਦੋ ਸੂਟ ਲੈਣੇ ਇਹ ਵਾਲੇ ਸਾਢੇ ਪੰਜ ਸੌ ਰੁਪਏ ਦੇ ਪੈਣਗੇ ਜੀ, ਇੱਕ ਸੂਟ ਤਿੰਨ ਸੌ ਰੁਪਏ ਦਾ ਜੀ। ਲਓ ਜੀ, ਲਓ ਸਕਰੀਨਸ਼ਾਟ ਤੇ ਕਰੋ ਆਰਡਰ ਬੁੱਕ ਜੀ। ਲਓ ਜੀ, ਪ੍ਰਿੰਟ ਬਹੁਤ ਆਏ ਨੇ ਜੀ ਇਹਦੇ। ਲਓ ਜੀ, ਇੱਕ ਆ ਜਾਏਗਾ ਬਲੈਕ ਕਲਰ ਜੀ। ਲਓ ਜੀ, ਬਲੈਕ ਪ੍ਰਿੰਟ ਇਹ ਵੀ ਬਹੁਤ ਪਿਆਰਾ ਜੀ। ਦੇਖੋ ਜੀ, ਕੱਪੜਾ ਪਿਓਰ ਕਾਟਨ ਹੈ ਜੀ ਇਹਦਾ, ਕੋਈ ਮਿਕਸ ਕੱਪੜਾ ਨਹੀਂ ਹੈਗਾ, ਪਿਓਰ ਕਾਟਨ ਦੇ ਵਿੱਚ ਨੇ ਸਾਰੇ ਜੀ। ਦੇਖੋ ਜੀ, ਮਹਿਰੂਨ ਕਲਰ ਜੀ।
ਦੁਪੱਟਾ ਉਹਦੇ ਕੋਟਾ ਡੋਰੀਆ ਲੈਣਾ, ਮਸਲੀਨ ਦਾ ਲੈਣਾ, ਔਰਗੈਂਜਾ ਦਾ ਲੈਣਾ?
ਇੱਕ ਆ ਜਾਏਗਾ ਗ੍ਰੀਨ ਕਲਰ ਜੀ। ਦੇਖੋ,
ਸੌਖਾ ਫਿਰ। ਕੋਟਾ ਡੋਰੀਆ।
ਲਓ ਫਟਾਫਟ ਸਕਰੀਨਸ਼ਾਟ ਤੇ ਕਰੋ ਆਰਡਰ ਬੁੱਕ ਜੀ। ਤਿੰਨ ਸੌ ਰੁਪਏ ਦਾ ਇੱਕ ਜੀ, ਸਾਢੇ ਪੰਜ ਸੌ ਦੇ ਦੋ। ਲਓ ਸਕਰੀਨਸ਼ਾਟ ਤੇ ਕਰੋ ਆਰਡਰ ਬੁੱਕ ਜੀ।
ਲਓ ਜੀ, ਇੱਕ ਆ ਗਿਆ ਲੈਵੈਂਡਰ ਕਲਰ ਜੀ। ਲਓ ਜੀ, ਕਲਰ ਸਾਰੇ ਸੋਹਣੇ ਨੇ ਜੀ, ਗਰਮੀਆਂ ਵਾਲੇ ਕਲਰ ਨੇ ਸਾਰੇ ਜੀ। ਲਓ ਜੀ, ਔਰ ਇੱਕ ਪ੍ਰਿੰਟ ਆ ਜਾਏਗਾ ਇਹ ਵਾਲਾ, ਦੇਖੋ ਜੀ, ਪ੍ਰਿੰਟ ਇਹ ਵੀ ਬਹੁਤ ਸੋਹਣਾ ਜੀ। ਰੇਟ ਰਹਿਣ ਵਾਲਾ ਸਿਰਫ ਔਰ ਸਿਰਫ ਤਿੰਨ ਸੌ ਰੁਪਏ ਜੀ। ਜੇ ਦੋ ਸੂਟ ਲਓਗੇ ਸਾਢੇ ਪੰਜ ਸੌ ਰੁਪਏ ਦੇ ਪੈਣਗੇ ਜੀ। ਲਓ ਜੀ, ਲਓ ਫਟਾਫਟ ਸਕਰੀਨਸ਼ਾਟ ਤੇ ਕਰੋ ਆਰਡਰ ਬੁੱਕ ਜੀ। ਨੰਬਰ ਆਪਣੇ ਚੱਲ ਰਹੇ ਨੇ ਸਕਰੀਨ ਤੇ ਜੀ। ਲਓ ਜੀ।